125 ਸਾਲ ਬਾਅਦ ਵੀ ਜੀਂਦਾ ਸ਼ਹੀਦ ਭਗਤ ਸਿੰਘ ਦਾ ਸਾਥੀ, ਛੇ ਪੀੜ੍ਹੀਆਂ ਦੇਖਣ ਵਾਲਾ ਪੰਜਾਬ ਦਾ ਇਕਲੌਤਾ ਬੰਦਾ। ਕੀ ਸਰਕਾਰ ਬਾਪੂ ਨੂੰ ਕਰੇਗੀ ਸਨਮਾਨਿਤ?
ਸਤਿ ਸ੍ਰੀ ਅਕਾਲ ਜੀ, ਸਤਿ।
ਹੋਰ ਬਾਪੂ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਹੁਤ ਵਧੀਆ ਲੱਗਾ ਜੀ, ਬਹੁਤ ਸਕੂਨ ਮਿਲਿਆ ਤੁਹਾਨੂੰ ਮਿਲ ਕੇ।
ਆਓ ਜੀ, ਆਓ ਜੀ, ਆਓ ਜੀ, ਸ਼ੁਕਰੀਆ। 1900 ਜਨਮ ਮੇਰਾ।
ਸਮਝ ਗਿਆ, ਮਤਲਬ ਹੁਣ ਤੁਹਾਡੇ ਇੱਕ ਤਰ੍ਹਾਂ 125 ਸਾਲ ਹੋ ਗਏ ਭਾਜੀ ਇਹਨਾਂ ਦੇ ਨਾ।
ਛੇਵੀਂ ਪੀੜ੍ਹੀ ਚੱਲਦੀ, ਛੇਵੀਂ ਪੀੜ੍ਹੀ।
ਛੇਵੀਂ ਪੀੜ੍ਹੀ ਚੱਲ ਰਹੀ ਆ ਬਾਪੂ ਉਹਨਾਂ ਦੀ।
ਜੋ ਦੁਨੀਆ ਦੇ ਮੈਂ ਵੇਖਿਆ ਨਾ, ਲਾਹੌਰ ਦਾ ਪੋਟਾ ਪੋਟਾ ਪੁੱਛ ਲਾ।
ਪਹਿਲਾਂ ਸਾਨੂੰ ਤੁਸੀਂ ਸ਼ਹੀਦ ਭਗਤ ਸਿੰਘ ਜੀ ਬਾਰੇ ਦੱਸੋ।
6 ਫੁੱਟ ਪੂਰਾ ਕੱਦ, ਮੋਟੀ ਅੱਖ ਸੀ ਉਹਦੀ, ਹੱਸ ਖੇਡ ਦੀਆਂ ਗੱਲਾਂ ਜ਼ੋਰ ਦੀਆਂ ਕਰਨੀਆਂ।
ਅੱਛਾ ਜੀ।
ਖਾਣ ਦੀਆਂ ਖੁਰਾਕਾਂ ਜਿਹੀਆਂ ਕਰਨੀਆਂ।
ਅੱਛਾ ਜੀ।
ਤੇ ਹੱਸ ਹੱਸ ਗੱਲਾਂ ਕਰਨੀਆਂ, ਖਾਂਦਾ ਤੂੰ ਕੀ ਆ? ਅੱਛਾ, ਉਹਨਾਂ ਤੂੰ ਕੀ ਖਾਨਾ?
ਅੱਛਾ ਜੀ।
ਮੈਂ ਆਹ ਕੁਝ, ਉਹਨਾਂ ਮੈਂ ਵੀ ਇਹੋ ਖਾਨਾ।
ਜਦੋਂ ਫਾਂਸੀ ਹੋਈ, ਤੁਹਾਡਾ ਮਨ ਦੁਖੀ ਹੋਇਆ ਹੋਣਾ।
ਉਹਨੇ ਹੱਸ ਹੱਸ ਕੇ ਰੱਸਾ ਗਲ ਨੂੰ ਆਪ ਪਾਇਆ। ਚਾਰ